ਨਿਊਜ਼ੀਲੈਂਡ 29 ਸਤੰਬਰ 2025 ਨੂੰ ਆਪਣੇ ਪੇਰੈਂਟ ਬੂਸਟ ਵਿਜ਼ਟਰ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜਿਸ ਦੇ ਨਾਲ ਨਾਗਰਿਕਾਂ ਤੇ ਨਿਵਾਸੀਆਂ ਦੇ ਮਾਪਿਆਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਇੱਕ ਵਾਰ ਦੇ ਵਿੱਚ 5 ਸਾਲ ਤੱਕ ਬਿਤਾਉਣ ਦਾ ਮੌਕਾ ਮਿਲੇਗਾ। ਵੀਜ਼ਾ ਵੈਧਤਾ ਦੀ ਮਿਆਦ ਦੌਰਾਨ ਕਈ ਐਂਟਰੀਆਂ ਦੀ ਆਗਿਆ ਦਿੰਦਾ ਹੈ ਅਤੇ ਇਸ ਨੂੰ ਇੱਕ ਵਾਰ ਵਧਾਇਆ ਜਾ ਸਕਦਾ ਹੈ, ਜਿਸ ਦੇ ਨਾਲ ਕੁੱਲ 10 ਸਾਲਾਂ ਤੱਕ ਠਹਿਰਨ ਦੀ ਆਗਿਆ ਮਿਲੇਗੀ। ਯੋਗਤਾ ਪੂਰੀ ਕਰਨ ਦੇ ਲਈ ਬਿਨੈਕਾਰਾਂ ਨੂੰ ਵੱਖ-ਵੱਖ ਮਾਪਦੰਡਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਅਰਜ਼ੀ ਅਤੇ ਪ੍ਰਵਾਨਗੀ ਦੇ ਸਮੇਂ ਨਿਊਜ਼ੀਲੈਂਡ ਤੋਂ ਬਾਹਰ ਹੋਣਾ, ਕਿਸੇ ਬਾਲਗ ਬੱਚੇ ਦੁਆਰਾ ਸਪਾਂਸਰ ਕੀਤਾ ਜਾਵੇ ਜੋ ਨਿਊਜ਼ੀਲੈਂਡ ਦਾ ਨਾਗਰਿਕ ਜਾਂ ਨਿਵਾਸੀ ਹੋਵੇ। ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਪੂਰਾ ਕਰੋ, ਆਮਦਨ ਜਾਂ ਫੰਡਾਂ ਰਾਹੀਂ ਵਿੱਤੀ ਸਵੈ ਨਿਰਭਰਤਾ ਸਾਬਤ ਕਰੋ ਜਾਂ ਘੱਟੋ-ਘੱਟ ਆਮਦਨ ਸੀਮਾਵਾਂ ਨੂੰ ਪੂਰਾ ਕਰਨ ਵਾਲੇ ਸਪਾਂਸਰਾਂ 'ਤੇ ਭਰੋਸਾ ਕਰੋ। ਆਪਣੇ ਦੇਸ਼ ਦੇ ਨਾਲ ਸੰਬੰਧ ਦਿਖਾਓ ਅਤੇ ਵੀਜ਼ਾ ਦੀਆਂ ਮਿਆਦਾਂ ਪੁੱਗਣ 'ਤੇ ਦੇਸ਼ ਛੱਡਣ ਦਾ ਸੱਚਾ ਇਰਾਦਾ ਰੱਖੋ। ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਬਿਨੈਕਾਰਾਂ ਨੂੰ ਸਿਧਾਂਤਕ ਤੌਰ 'ਤੇ ਪ੍ਰਵਾਨਗੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 12 ਮਹੀਨਿਆਂ ਦੇ ਸਵੀਕਾਰਯੋਗ ਸਿਹਤ ਬੀਮੇ ਦਾ ਸਬੂਤ ਦੇਣਾ ਪਵੇਗਾ ਅਤੇ ਵੀਜ਼ੇ ਦੀ ਅਸਥਾਈ ਪ੍ਰਕਿਰਤੀ ਦੀ ਪੁਸ਼ਟੀ ਕਰਨ ਵਾਲੇ ਐਲਾਨਨਾਮੇ 'ਤੇ ਦਸਤਖਤ ਕਰਨੇ ਪੈਣਗੇ। 5 ਸਾਲਾਂ ਦੀ ਮਿਆਦ ਪਹਿਲੀ ਐਂਟਰੀ ਦੀ ਮਿਤੀ ਤੋਂ ਸ਼ੁਰੂ ਹੁੰਦੀ ਹੈ, ਪ੍ਰਵਾਨਗੀ ਦੀ ਮਿਤੀ ਤੋਂ ਨਹੀਂ। ਮਾਪੇ ਅਤੇ ਸਾਥੀ ਵੱਖਰੇ ਤੌਰ 'ਤੇ ਯਾਤਰਾ ਕਰ ਸਕਦੇ ਨੇ ਅਤੇ ਧਾਰਕਾਂ ਨੂੰ ਆਪਣਾ ਵੀਜ਼ਾ ਬਣਾਈ ਰੱਖਣ ਦੇ ਲਈ 3 ਅਤੇ ਚੌਥੇ ਸਾਲ ਦੇ ਵਿਚਕਾਰ ਪਾਲਣਾ ਜਾਂਚ ਵਿੱਚੋਂ ਗੁਜ਼ਰਨਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਲਈ ਬਿਨੈਕਾਰਾਂ ਨੂੰ ਸਿਹਤ ਦੇ ਇੱਕ ਸਵੀਕਾਰਯੋਗ ਮਿਆਰ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ, ਜਿਸ ਵਿੱਚ ਕੋਈ ਛੋਟ ਦੀ ਆਗਿਆ ਨਹੀਂ ਹੁੰਦੀ। ਬੀਮਾ ਲਾਜ਼ਮੀ ਹੈ, ਜਿਸ ਦੇ ਵਿੱਚ ਇਹ ਚੀਜ਼ਾਂ ਸ਼ਾਮਲ ਨੇ: ਐਮਰਜੈਂਸੀ ਡਾਕਟਰੀ ਦੇਖਭਾਲ, ਕੈਂਸਰ ਦਾ ਇਲਾਜ, ਦੇਸ਼ ਵਾਪਸੀ, ਅਵਸ਼ੇਸ਼ਾਂ ਦੀ ਵਾਪਸੀ। ਦੱਸ ਦਈਏ, ਵੀਜ਼ਾ ਧਾਰਕਾਂ ਨੂੰ ਪਹਿਲਾਂ ਤੋਂ ਹੀ 12 ਮਹੀਨਿਆਂ ਦਾ ਬੀਮਾ ਖਰੀਦਣਾ ਚਾਹੀਦਾ ਹੈ ਅਤੇ ਪੂਰੇ ਠਹਿਰਨ ਦੇ ਲਈ ਕਵਰੇਜ ਬਣਾਈ ਰੱਖਣੀ ਚਾਹੀਦੀ ਹੈ। ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਭਵਿੱਖ ਦੇ ਵੀਜ਼ੇ ਰੱਦ ਕੀਤੇ ਜਾ ਸਕਦੇ ਨੇ ਜਾਂ ਅਯੋਗਤਾ ਹੋ ਸਕਦੀ ਹੈ। ਮਾਪੇ ਤਿੰਨ ਤਰੀਕਿਆਂ ਦੇ ਵਿੱਚੋਂ ਇੱਕ ਵਿੱਚ ਵਿੱਤੀ ਮਾਪਦੰਡ ਪੂਰੇ ਕਰ ਸਕਦੇ ਨੇ, ਜਿਵੇਂ ਕਿ ਸਪਾਂਸਰ ਦੀ ਆਮਦਨ। ਇੱਕ ਸਿੰਗਲ ਸਪਾਂਸਰ ਨੂੰ ਇੱਕ ਮਾਤਾ ਜਾਂ ਪਿਤਾ ਦਾ ਸਮਰਥਨ ਕਰਨ ਦੇ ਲਈ ਘੱਟੋ-ਘੱਟ ਔਸਤ ਤਨਖਾਹ ਕਮਾਉਣੀ ਚਾਹੀਦੀ ਹੈ। ਸੰਯੁਕਤ ਸਪਾਂਸਰਾਂ ਨੂੰ ਔਸਤ ਤਨਖਾਹ ਦਾ ਘੱਟੋ-ਘੱਟ 1.5 ਗੁਣਾ ਕਮਾਉਣਾ ਚਾਹੀਦਾ ਹੈ ਤੇ ਹਰੇਕ ਵਾਧੂ ਮਾਤਾ ਜਾਂ ਪਿਤਾ ਦੇ ਲਈ ਆਮਦਨ ਦੇ ਲਈ ਜ਼ਰੂਰਤਾਂ ਔਸਤ ਤਨਖਾਹ ਦੇ 0.5 ਗੁਣਾ ਵਧੀਆ ਹੋਣੀਆਂ ਚਾਹੀਦੀਆਂ ਨੇ। ਮਾਪਿਆਂ ਦੀ ਆਮਦਨ। ਇਕੱਲੇ ਮਾਪਿਆਂ ਨੂੰ ਘੱਟੋ-ਘੱਟ ਨਿਊਜ਼ੀਲੈਂਡ ਦੇ superannuation single rate New Zealand dollar 32,611.28 ਦੇ ਬਰਾਬਰ ਸਾਲਾਨਾ ਆਮਦਨ ਦਿਖਾਉਣੀ ਚਾਹੀਦੀ ਹੈ ਅਤੇ ਜੋੜਿਆਂ ਨੂੰ ਸੰਯੁਕਤ ਜੋੜਾ ਰੇਟ 49,552.88 ਨਿਊਜ਼ੀਲੈਂਡ ਡਾਲਰ ਨੂੰ ਪੂਰਾ ਕਰਨਾ ਚਾਹੀਦਾ ਹੈ। ਮਾਪਿਆਂ ਦੇ ਫੰਡ। ਇੱਕ ਸਿੰਗਲ ਮਾਤਾ-ਪਿਤਾ ਦੇ ਕੋਲ ਘੱਟੋ-ਘੱਟ 160,000 ਨਿਊਜ਼ੀਲੈਂਡ ਡਾਲਰ ਉਪਲਬਧ ਫੰਡ ਹੋਣੇ ਚਾਹੀਦੇ ਨੇ ਤੇ ਇੱਕ ਜੋੜੇ ਨੂੰ ਘੱਟੋ-ਘੱਟ 250,000 ਨਿਊਜ਼ੀਲੈਂਡ ਡਾਲਰ ਦੀ ਲੋੜ ਹੁੰਦੀ ਹੈ। ਉਧਾਰ ਲਏ ਜਾਂ ਫਿਰ ਤੋਹਫੇ ਵਜੋਂ ਦਿੱਤੇ ਪੈਸੇ ਸਵੀਕਾਰ ਨਹੀਂ ਕੀਤੇ ਜਾਂਦੇ। ਸਪਾਂਸਰ ਬਾਲਗ ਬੱਚੇ 18 ਪਲੱਸ ਹੋਣੇ ਚਾਹੀਦੇ ਨੇ ਜੋ ਨਾਗਰਿਕ ਜਾਂ ਨਿਵਾਸੀ ਨੇ ਅਤੇ ਭੈਣ ਭਰਾ, ਸਾਥੀ ਜਾਂ ਮਿਸ਼ਰਤ ਪਰਿਵਾਰਾਂ ਵਿਚਕਾਰ ਸੰਯੁਕਤ ਸਪਾਂਸਰਸ਼ਿਪ ਦੀ ਆਗਿਆ ਹੁੰਦੀ ਹੈ। ਪੇਰੈਂਟ ਬੂਸਟ ਵਿਜ਼ਿਟਰ ਵੀਜ਼ਾ ਮਾਪਿਆਂ ਨੂੰ ਵਿੱਤੀ, ਸਿਹਤ ਅਤੇ ਸਪਾਂਸਰਸ਼ਿਪ ਸੁਰੱਖਿਆ ਉਪਾਵਾਂ ਦੇ ਨਾਲ ਨਿਊਜ਼ੀਲੈਂਡ ਦੀਆਂ ਤਰਜੀਹਾਂ ਨੂੰ ਸੰਤੁਲਿਤ ਕਰਦੇ ਹੋਏ ਲੰਬੇ ਸਮੇਂ ਤੱਕ ਰਹਿਣ ਦੇ ਲਈ ਕਈ ਐਂਟਰੀਆਂ ਅਤੇ ਪਰਿਵਾਰਕ ਪੁਨਰ ਏਕੀਕਰਨ ਪ੍ਰਦਾਨ ਕਰਦਾ ਹੈ। ਨਿਊਜ਼ੀਲੈਂਡ 29 ਸਤੰਬਰ 2025 ਨੂੰ ਆਪਣੇ ਪੇਰੈਂਟ ਬੂਸਟ ਵਿਜ਼ਟਰ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜਿਸ ਦੇ ਨਾਲ ਨਾਗਰਿਕਾਂ ਤੇ ਨਿਵਾਸੀਆਂ ਦੇ ਮਾਪਿਆਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਇੱਕ ਵਾਰ ਦੇ ਵਿੱਚ 5 ਸਾਲ ਤੱਕ ਬਿਤਾਉਣ ਦਾ ਮੌਕਾ ਮਿਲੇਗਾ। ਵੀਜ਼ਾ ਵੈਧਤਾ ਦੀ ਮਿਆਦ ਦੌਰਾਨ ਕਈ ਐਂਟਰੀਆਂ ਦੀ ਆਗਿਆ ਦਿੰਦਾ ਹੈ ਅਤੇ ਇਸ ਨੂੰ ਇੱਕ ਵਾਰ ਵਧਾਇਆ ਜਾ ਸਕਦਾ ਹੈ, ਜਿਸ ਨਾਲ ਕੁੱਲ 10 ਸਾਲਾਂ ਤੱਕ ਠਹਿਰਨ ਦੀ ਆਗਿਆ ਮਿਲੇਗੀ। ਯੋਗਤਾ ਪੂਰੀ ਕਰਨ ਦੇ ਲਈ ਬਿਨੈਕਾਰਾਂ ਨੂੰ ਵੱਖ-ਵੱਖ ਮਾਪਦੰਡਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਅਰਜ਼ੀ ਅਤੇ ਪ੍ਰਵਾਨਗੀ ਦੇ ਸਮੇਂ ਨਿਊਜ਼ੀਲੈਂਡ ਤੋਂ ਬਾਹਰ ਹੋਣਾ, ਕਿਸੇ ਬਾਲਗ ਬੱਚੇ ਦੁਆਰਾ ਸਪਾਂਸਰ ਕੀਤਾ ਜਾਵੇ ਜੋ ਨਿਊਜ਼ੀਲੈਂਡ ਦਾ ਨਾਗਰਿਕ ਜਾਂ ਨਿਵਾਸੀ ਹੋਵੇ। ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਪੂਰਾ ਕਰੋ, ਆਮਦਨ ਜਾਂ ਫੰਡਾਂ ਰਾਹੀਂ ਵਿੱਤੀ ਸਵੈ ਨਿਰਭਰਤਾ ਸਾਬਤ ਕਰੋ ਜਾਂ ਘੱਟੋ-ਘੱਟ ਆਮਦਨ ਸੀਮਾਵਾਂ ਨੂੰ ਪੂਰਾ ਕਰਨ ਵਾਲੇ ਸਪਾਂਸਰਾਂ 'ਤੇ ਭਰੋਸਾ ਕਰੋ। ਆਪਣੇ ਦੇਸ਼ ਦੇ ਨਾਲ ਸੰਬੰਧ ਦਿਖਾਓ ਅਤੇ ਵੀਜ਼ਾ ਦੀਆਂ ਮਿਆਦਾਂ ਪੁੱਗਣ 'ਤੇ ਦੇਸ਼ ਛੱਡਣ ਦਾ ਸੱਚਾ ਇਰਾਦਾ ਰੱਖੋ। ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਬਿਨੈਕਾਰਾਂ ਨੂੰ ਸਿਧਾਂਤਕ ਤੌਰ 'ਤੇ ਪ੍ਰਵਾਨਗੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 12 ਮਹੀਨਿਆਂ ਦੇ ਸਵੀਕਾਰਯੋਗ ਸਿਹਤ ਬੀਮੇ ਦਾ ਸਬੂਤ ਦੇਣਾ ਪਵੇਗਾ ਅਤੇ ਵੀਜ਼ੇ ਦੀ ਅਸਥਾਈ ਪ੍ਰਕਿਰਤੀ ਦੀ ਪੁਸ਼ਟੀ ਕਰਨ ਵਾਲੇ ਐਲਾਨਨਾਮੇ 'ਤੇ ਦਸਤਖਤ ਕਰਨੇ ਪੈਣਗੇ। 5 ਸਾਲਾਂ ਦੀ ਮਿਆਦ ਪਹਿਲੀ ਐਂਟਰੀ ਦੀ ਮਿਤੀ ਤੋਂ ਸ਼ੁਰੂ ਹੁੰਦੀ ਹੈ, ਪ੍ਰਵਾਨਗੀ ਦੀ ਮਿਤੀ ਤੋਂ ਨਹੀਂ। ਮਾਪੇ ਅਤੇ ਸਾਥੀ ਵੱਖਰੇ ਤੌਰ 'ਤੇ ਯਾਤਰਾ ਕਰ ਸਕਦੇ ਨੇ ਅਤੇ ਧਾਰਕਾਂ ਨੂੰ ਆਪਣਾ ਵੀਜ਼ਾ ਬਣਾਈ ਰੱਖਣ ਦੇ ਲਈ 3 ਅਤੇ ਚੌਥੇ ਸਾਲ ਦੇ ਵਿਚਕਾਰ ਪਾਲਣਾ ਜਾਂਚ ਵਿੱਚੋਂ ਗੁਜ਼ਰਨਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਲਈ ਬਿਨੈਕਾਰਾਂ ਨੂੰ ਸਿਹਤ ਦੇ ਇੱਕ ਸਵੀਕਾਰਯੋਗ ਮਿਆਰ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ, ਜਿਸ ਵਿੱਚ ਕੋਈ ਛੋਟ ਦੀ ਆਗਿਆ ਨਹੀਂ ਹੁੰਦੀ। ਬੀਮਾ ਲਾਜ਼ਮੀ ਹੈ, ਜਿਸ ਦੇ ਵਿੱਚ ਇਹ ਚੀਜ਼ਾਂ ਸ਼ਾਮਲ ਨੇ: ਐਮਰਜੈਂਸੀ ਡਾਕਟਰੀ ਦੇਖਭਾਲ, ਕੈਂਸਰ ਦਾ ਇਲਾਜ, ਦੇਸ਼ ਵਾਪਸੀ, ਅਵਸ਼ੇਸ਼ਾਂ ਦੀ ਵਾਪਸੀ। ਦੱਸ ਦਈਏ, ਵੀਜ਼ਾ ਧਾਰਕਾਂ ਨੂੰ ਪਹਿਲਾਂ ਤੋਂ ਹੀ 12 ਮਹੀਨਿਆਂ ਦਾ ਬੀਮਾ ਖਰੀਦਣਾ ਚਾਹੀਦਾ ਹੈ ਅਤੇ ਪੂਰੇ ਠਹਿਰਨ ਦੇ ਲਈ ਕਵਰੇਜ ਬਣਾਈ ਰੱਖਣੀ ਚਾਹੀਦੀ ਹੈ। ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਭਵਿੱਖ ਦੇ ਵੀਜ਼ੇ ਰੱਦ ਕੀਤੇ ਜਾ ਸਕਦੇ ਨੇ ਜਾਂ ਅਯੋਗਤਾ ਹੋ ਸਕਦੀ ਹੈ। ਮਾਪੇ ਤਿੰਨ ਤਰੀਕਿਆਂ ਦੇ ਵਿੱਚੋਂ ਇੱਕ ਵਿੱਚ ਵਿੱਤੀ ਮਾਪਦੰਡ ਪੂਰੇ ਕਰ ਸਕਦੇ ਨੇ, ਜਿਵੇਂ ਕਿ ਸਪਾਂਸਰ ਦੀ ਆਮਦਨ। ਇੱਕ ਸਿੰਗਲ ਸਪਾਂਸਰ ਨੂੰ ਇੱਕ ਮਾਤਾ ਜਾਂ ਪਿਤਾ ਦਾ ਸਮਰਥਨ ਕਰਨ ਦੇ ਲਈ ਘੱਟੋ-ਘੱਟ ਔਸਤ ਤਨਖਾਹ ਕਮਾਉਣੀ ਚਾਹੀਦੀ ਹੈ। ਸੰਯੁਕਤ ਸਪਾਂਸਰਾਂ ਨੂੰ ਔਸਤ ਤਨਖਾਹ ਦਾ ਘੱਟੋ-ਘੱਟ 1.5 ਗੁਣਾ ਕਮਾਉਣਾ ਚਾਹੀਦਾ ਹੈ ਤੇ ਹਰੇਕ ਵਾਧੂ ਮਾਤਾ ਜਾਂ ਪਿਤਾ ਦੇ ਲਈ ਆਮਦਨ ਦੇ ਲਈ ਜ਼ਰੂਰਤਾਂ ਔਸਤ ਤਨਖਾਹ ਦੇ 0.5 ਗੁਣਾ ਵਧੀਆ ਹੋਣੀਆਂ ਚਾਹੀਦੀਆਂ ਨੇ। ਮਾਪਿਆਂ ਦੀ ਆਮਦਨ। ਇਕੱਲੇ ਮਾਪਿਆਂ ਨੂੰ ਘੱਟੋ-ਘੱਟ ਨਿਊਜ਼ੀਲੈਂਡ ਦੇ superannuation single rate New Zealand dollar 32,611.28 ਦੇ ਬਰਾਬਰ ਸਾਲਾਨਾ ਆਮਦਨ ਦਿਖਾਉਣੀ ਚਾਹੀਦੀ ਹੈ ਅਤੇ ਜੋੜਿਆਂ ਨੂੰ ਸੰਯੁਕਤ ਜੋੜਾ ਰੇਟ 49,552.88 ਨਿਊਜ਼ੀਲੈਂਡ ਡਾਲਰ ਨੂੰ ਪੂਰਾ ਕਰਨਾ ਚਾਹੀਦਾ ਹੈ। ਮਾਪਿਆਂ ਦੇ ਫੰਡ: ਇੱਕ ਸਿੰਗਲ ਮਾਤਾ-ਪਿਤਾ ਦੇ ਕੋਲ ਘੱਟੋ-ਘੱਟ 160,000 ਨਿਊਜ਼ੀਲੈਂਡ ਡਾਲਰ ਉਪਲਬਧ ਫੰਡ ਹੋਣੇ ਚਾਹੀਦੇ ਨੇ ਤੇ ਇੱਕ ਜੋੜੇ ਨੂੰ ਘੱਟੋ-ਘੱਟ 250,000 ਨਿਊਜ਼ੀਲੈਂਡ ਡਾਲਰ ਦੀ ਲੋੜ ਹੁੰਦੀ ਹੈ। ਉਧਾਰ ਲਏ ਜਾਂ ਫਿਰ ਤੋਹਫੇ ਵਜੋਂ ਦਿੱਤੇ ਪੈਸੇ ਸਵੀਕਾਰ ਨਹੀਂ ਕੀਤੇ ਜਾਂਦੇ। ਸਪਾਂਸਰ ਬਾਲਗ ਬੱਚੇ 18 ਪਲੱਸ ਹੋਣੇ ਚਾਹੀਦੇ ਨੇ ਜੋ ਨਾਗਰਿਕ ਜਾਂ ਨਿਵਾਸੀ ਨੇ ਅਤੇ ਭੈਣ ਭਰਾ, ਸਾਥੀ ਜਾਂ ਮਿਸ਼ਰਤ ਪਰਿਵਾਰਾਂ ਵਿਚਕਾਰ ਸੰਯੁਕਤ ਸਪਾਂਸਰਸ਼ਿਪ ਦੀ ਆਗਿਆ ਹੁੰਦੀ ਹੈ। ਪੇਰੈਂਟ ਬੂਸਟ ਵਿਜ਼ਿਟਰ ਵੀਜ਼ਾ ਮਾਪਿਆਂ ਨੂੰ ਵਿੱਤੀ, ਸਿਹਤ ਅਤੇ ਸਪਾਂਸਰਸ਼ਿਪ ਸੁਰੱਖਿਆ ਉਪਾਵਾਂ ਦੇ ਨਾਲ ਨਿਊਜ਼ੀਲੈਂਡ ਦੀਆਂ ਤਰਜੀਹਾਂ ਨੂੰ ਸੰਤੁਲਿਤ ਕਰਦੇ ਹੋਏ ਲੰਬੇ ਸਮੇਂ ਤੱਕ ਰਹਿਣ ਦੇ ਲਈ ਕਈ ਐਂਟਰੀਆਂ ਅਤੇ ਪਰਿਵਾਰਕ ਪੁਨਰ ਏਕੀਕਰਨ ਪ੍ਰਦਾਨ ਕਰਦਾ ਹੈ। ਨਿਊਜ਼ੀਲੈਂਡ 29 ਸਤੰਬਰ 2025 ਨੂੰ ਆਪਣੇ ਪੇਰੈਂਟ ਬੂਸਟ ਵਿਜ਼ਿਟਰ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜਿਸ ਦੇ ਨਾਲ ਨਾਗਰਿਕਾਂ ਤੇ ਨਿਵਾਸੀਆਂ ਦੇ ਮਾਪਿਆਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਇੱਕ ਵਾਰ ਦੇ ਵਿੱਚ 5 ਸਾਲ ਤੱਕ ਬਿਤਾਉਣ ਦਾ ਮੌਕਾ ਮਿਲੇਗਾ। ਵੀਜ਼ਾ ਵੈਧਤਾ ਦੀ ਮਿਆਦ ਦੌਰਾਨ ਕਈ ਐਂਟਰੀਆਂ ਦੀ ਆਗਿਆ ਦਿੰਦਾ ਹੈ ਅਤੇ ਇਸ ਨੂੰ ਇੱਕ ਵਾਰ ਵਧਾਇਆ ਜਾ ਸਕਦਾ ਹੈ, ਜਿਸ ਦੇ ਨਾਲ ਕੁੱਲ 10 ਸਾਲਾਂ ਤੱਕ ਠਹਿਰਨ ਦੀ ਆਗਿਆ ਮਿਲੇਗੀ। ਯੋਗਤਾ ਪੂਰੀ ਕਰਨ ਦੇ ਲਈ ਬਿਨੈਕਾਰਾਂ ਨੂੰ ਵੱਖ-ਵੱਖ ਮਾਪਦੰਡਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਅਰਜ਼ੀ ਅਤੇ ਪ੍ਰਵਾਨਗੀ ਦੇ ਸਮੇਂ ਨਿਊਜ਼ੀਲੈਂਡ ਤੋਂ ਬਾਹਰ ਹੋਣਾ, ਕਿਸੇ ਬਾਲਗ ਬੱਚੇ ਦੁਆਰਾ ਸਪਾਂਸਰ ਕੀਤਾ ਜਾਵੇ ਜੋ ਨਿਊਜ਼ੀਲੈਂਡ ਦਾ ਨਾਗਰਿਕ ਜਾਂ ਨਿਵਾਸੀ ਹੋਵੇ। ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਪੂਰਾ ਕਰੋ, ਆਮਦਨ ਜਾਂ ਫੰਡਾਂ ਰਾਹੀਂ ਵਿੱਤੀ ਸਵੈ ਨਿਰਭਰਤਾ ਸਾਬਤ ਕਰੋ ਜਾਂ ਘੱਟੋ-ਘੱਟ ਆਮਦਨ ਸੀਮਾਵਾਂ ਨੂੰ ਪੂਰਾ ਕਰਨ ਵਾਲੇ ਸਪਾਂਸਰਾਂ ਤੇ ਭਰੋਸਾ ਕਰੋ। ਆਪਣੇ ਦੇਸ਼ ਦੇ ਨਾਲ ਸੰਬੰਧ ਦਿਖਾਓ ਅਤੇ ਵੀਜ਼ਾ ਦੀਆਂ ਮਿਆਦਾਂ ਪੁੱਗਣ ਤੇ ਦੇਸ਼ ਛੱਡਣ ਦਾ ਸੱਚਾ ਇਰਾਦਾ ਰੱਖੋ। ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਬਿਨੈਕਾਰਾਂ ਨੂੰ ਸਿਧਾਂਤਕ ਤੌਰ ਤੇ ਪ੍ਰਵਾਨਗੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 12 ਮਹੀਨਿਆਂ ਦੇ ਸਵੀਕਾਰਯੋਗ ਸਿਹਤ ਬੀਮੇ ਦਾ ਸਬੂਤ ਦੇਣਾ ਪਵੇਗਾ ਅਤੇ ਵੀਜ਼ੇ ਦੀ ਅਸਥਾਈ ਪ੍ਰਕਿਰਤੀ ਦੀ ਪੁਸ਼ਟੀ ਕਰਨ ਵਾਲੇ ਐਲਾਨਨਾਮੇ ਤੇ ਦਸਤਖਤ ਕਰਨੇ ਪੈਣਗੇ। 5 ਸਾਲਾਂ ਦੀ ਮਿਆਦ ਪਹਿਲੀ ਐਂਟਰੀ ਦੀ ਮਿਤੀ ਤੋਂ ਸ਼ੁਰੂ ਹੁੰਦੀ ਹੈ, ਪ੍ਰਵਾਨਗੀ ਦੀ ਮਿਤੀ ਤੋਂ ਨਹੀਂ। ਮਾਪੇ ਅਤੇ ਸਾਥੀ ਵੱਖਰੇ ਤੌਰ ਤੇ ਯਾਤਰਾ ਕਰ ਸਕਦੇ ਨੇ ਅਤੇ ਧਾਰਕਾਂ ਨੂੰ ਆਪਣਾ ਵੀਜ਼ਾ ਬਣਾਈ ਰੱਖਣ ਦੇ ਲਈ 3 ਅਤੇ ਚੌਥੇ ਸਾਲ ਦੇ ਵਿਚਕਾਰ ਪਾਲਣਾ ਜਾਂਚ ਵਿੱਚੋਂ ਗੁਜ਼ਰਨਾ ਚਾਹੀਦਾ ਹੈ। ਦੱਸ ਦਈਏ, ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਲਈ ਬਿਨੈਕਾਰਾਂ ਨੂੰ ਸਿਹਤ ਦੇ ਇੱਕ ਸਵੀਕਾਰਯੋਗ ਮਿਆਰ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ, ਜਿਸ ਵਿੱਚ ਕੋਈ ਛੋਟ ਦੀ ਆਗਿਆ ਨਹੀਂ ਹੁੰਦੀ। ਬੀਮਾ ਲਾਜ਼ਮੀ ਹੈ, ਜਿਸ ਦੇ ਵਿੱਚ ਇਹ ਚੀਜ਼ਾਂ ਸ਼ਾਮਲ ਨੇ: ਐਮਰਜੈਂਸੀ ਡਾਕਟਰੀ ਦੇਖਭਾਲ, ਕੈਂਸਰ ਦਾ ਇਲਾਜ, ਦੇਸ਼ ਵਾਪਸੀ, ਅਵਸ਼ੇਸ਼ਾਂ ਦੀ ਵਾਪਸੀ। ਦੱਸ ਦਈਏ, ਵੀਜ਼ਾ ਧਾਰਕਾਂ ਨੂੰ ਪਹਿਲਾਂ ਤੋਂ ਹੀ 12 ਮਹੀਨਿਆਂ ਦਾ ਬੀਮਾ ਖਰੀਦਣਾ ਚਾਹੀਦਾ ਹੈ ਅਤੇ ਪੂਰੇ ਠਹਿਰਨ ਦੇ ਲਈ ਕਵਰੇਜ ਬਣਾਈ ਰੱਖਣੀ ਚਾਹੀਦੀ ਹੈ। ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਭਵਿੱਖ ਦੇ ਵੀਜ਼ੇ ਰੱਦ ਕੀਤੇ ਜਾ ਸਕਦੇ ਨੇ ਜਾਂ ਅਯੋਗਤਾ ਹੋ ਸਕਦੀ ਹੈ। ਮਾਪੇ ਤਿੰਨ ਤਰੀਕਿਆਂ ਦੇ ਵਿੱਚੋਂ ਇੱਕ ਵਿੱਚ ਵਿੱਤੀ ਮਾਪਦੰਡ ਪੂਰੇ ਕਰ ਸਕਦੇ ਨੇ, ਜਿਵੇਂ ਕਿ ਸਪਾਂਸਰ ਦੀ ਆਮਦਨ। ਇੱਕ ਸਿੰਗਲ ਸਪਾਂਸਰ ਨੂੰ ਇੱਕ ਮਾਤਾ ਜਾਂ ਪਿਤਾ ਦਾ ਸਮਰਥਨ ਕਰਨ ਦੇ ਲਈ ਘੱਟੋ-ਘੱਟ ਔਸਤ ਤਨਖਾਹ ਕਮਾਉਣੀ ਚਾਹੀਦੀ ਹੈ।
ਸੰਯੁਕਤ ਸਪਾਂਸਰਾਂ ਨੂੰ ਔਸਤ ਤਨਖਾਹ ਦਾ ਘੱਟੋ-ਘੱਟ 1.5 ਗੁਣਾ ਕਮਾਉਣਾ ਚਾਹੀਦਾ ਹੈ ਤੇ ਹਰੇਕ ਵਾਧੂ ਮਾਤਾ ਜਾਂ ਪਿਤਾ ਦੇ ਲਈ ਆਮਦਨ ਦੇ ਲਈ ਜ਼ਰੂਰਤਾਂ ਔਸਤ ਤਨਖਾਹ ਦੇ 0.5 ਗੁਣਾ ਵਧੀਆ ਹੋਣੀਆਂ ਚਾਹੀਦੀਆਂ ਨੇ। ਮਾਪਿਆਂ ਦੀ ਆਮਦਨ ਇਕੱਲੇ ਮਾਪਿਆਂ ਨੂੰ ਘੱਟੋ-ਘੱਟ New Zealand superannuation single rate New Zealand dollar 32,611.28 ਦੇ ਬਰਾਬਰ ਸਾਲਾਨਾ ਆਮਦਨ ਦਿਖਾਉਣੀ ਚਾਹੀਦੀ ਹੈ ਅਤੇ ਜੋੜਿਆਂ ਨੂੰ ਸੰਯੁਕਤ ਜੋੜਾ ਰੇਟ 49,552.88 ਨਿਊਜ਼ੀਲੈਂਡ ਡਾਲਰ ਨੂੰ ਪੂਰਾ ਕਰਨਾ ਚਾਹੀਦਾ ਹੈ। ਮਾਪਿਆਂ ਦੇ ਫੰਡ: ਇੱਕ ਸਿੰਗਲ ਮਾਤਾ-ਪਿਤਾ ਦੇ ਕੋਲ ਘੱਟੋ-ਘੱਟ 160,000 ਨਿਊਜ਼ੀਲੈਂਡ ਡਾਲਰ ਉਪਲਬਧ ਫੰਡ ਹੋਣੇ ਚਾਹੀਦੇ ਨੇ ਤੇ ਇੱਕ ਜੋੜੇ ਨੂੰ ਘੱਟੋ-ਘੱਟ 250,000 ਨਿਊਜ਼ੀਲੈਂਡ ਡਾਲਰ ਦੀ ਲੋੜ ਹੁੰਦੀ ਹੈ। ਉਧਾਰ ਲਏ ਜਾਂ ਫਿਰ ਤੋਹਫ਼ੇ ਵਜੋਂ ਦਿੱਤੇ ਪੈਸੇ ਸਵੀਕਾਰ ਨਹੀਂ ਕੀਤੇ ਜਾਂਦੇ। ਸਪਾਂਸਰ ਬਾਲਗ ਬੱਚੇ 18 ਪਲੱਸ ਹੋਣੇ ਚਾਹੀਦੇ ਨੇ ਜੋ ਨਾਗਰਿਕ ਜਾਂ ਨਿਵਾਸੀ ਨੇ ਅਤੇ ਭੈਣ-ਭਰਾ, ਸਾਥੀ ਜਾਂ ਮਿਸ਼ਰਤ ਪਰਿਵਾਰਾਂ ਵਿਚਕਾਰ ਸੰਯੁਕਤ ਸਪਾਂਸਰਸ਼ਿਪ ਦੀ ਆਗਿਆ ਹੁੰਦੀ ਹੈ। ਪੇਰੈਂਟ ਬੂਸਟ ਵਿਜ਼ਿਟਰ ਵੀਜ਼ਾ ਮਾਪਿਆਂ ਨੂੰ ਵਿੱਤੀ ਸਿਹਤ ਅਤੇ ਸਪਾਂਸਰਸ਼ਿਪ ਸੁਰੱਖਿਆ ਉਪਾਵਾਂ ਦੇ ਨਾਲ ਨਿਊਜ਼ੀਲੈਂਡ ਦੀਆਂ ਤਰਜੀਹਾਂ ਨੂੰ ਸੰਤੁਲਿਤ ਕਰਦੇ ਹੋਏ ਲੰਬੇ ਸਮੇਂ ਤੱਕ ਰਹਿਣ ਦੇ ਲਈ ਕਈ ਐਂਟਰੀਆਂ ਅਤੇ ਪਰਿਵਾਰਕ ਪੁਨਰ ਏਕੀਕਰਨ ਪ੍ਰਦਾਨ ਕਰਦਾ ਹੈ।